Rano, ਤੇਰੇ ਪੇਕਿਆਂ ਤੋਂ ਆਇਆ ਨਹੀਂ ਹਜੇ ਸੰਧਾਰਾ?
ਦੀਦੀ, ਮੈਂ ਲਾਇਆ ਸੀ ਫੋਨ, ਉਹ ਵੀਰੇ ਨੂੰ ਨਾ ਥੋੜਾ ਜਿਹਾ ਕੰਮ ਜਿਹਾ ਪੈ ਗਿਆ ਸੀ। ਉਹ ਕਹਿੰਦੇ ਕੋਈ ਨਾ, ਜਦੋਂ ਮੈਨੂੰ ਟਾਈਮ ਮਿਲੇਗਾ ਮੈਂ ਆਪੇ ਹੀ ਆ ਜਾਵਾਂਗਾ।
ਅੱਛਾ, ਮੇਰੀ ਮੰਮੀ ਦਾ ਫੋਨ ਆਇਆ ਸੀ, ਵੀਰ ਆਊਗਾ ਅੱਜ ਸੰਧਾਰਾ ਲੈ ਕੇ।
ਅੱਛਾ। ਲੈ, ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ।
ਹਾਂ, ਤੇ ਮੰਮੀ ਕਹਿੰਦੀ ਸੀ ਨਾ ਵੀਰੇ ਨੂੰ ਕਾਹਲੀ ਆ ਗਈ ਵੀ ਜਲਦੀ ਮੁੜ ਜੂਗਾ। ਮੈਂ ਤੈਨੂੰ ਐਂ ਕਹਿੰਨੀ ਆ ਵੀ ਨਾ ਆਪਾਂ ਚਾਹ ਪਾਣੀ ਪਹਿਲਾਂ ਹੀ ਬਣਾ ਕੇ ਰੱਖ ਲੈਨੇ ਆ। ਵੀਰਾ ਤਾਂ ਆ ਵੀ ਗਿਆ ਲੈ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਰਾਣੋ ਠੀਕ ਆ ਬਈ? ਸਤਿ
ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ।
ਠੀਕ ਆ ਵੀਰੇ?
ਸ਼੍ਰੀ ਅਕਾਲ। ਹਾਂ ਵਧੀਆ ਬਈ, ਠੀਕ ਠਾਕ।
ਬਹਿ ਜਾ ਵੀਰੇ। ਹੋਰ ਘਰੇ ਠੀਕ ਸੀ ਸਾਰੇ?
ਹਾਂ ਵਧੀਆ ਵਧੀਆ, ਸਾਰੇ ਠੀਕ ਨੇ, ਤੁਸੀਂ ਦੱਸੋ ਹੋਰ ਠੀਕ ਨੇ?
ਵਧੀਆ।
ਵੀਰੇ, ਤੁਸੀਂ ਬੈਠੋ, ਮੈਂ ਚਾਹ ਪਾਣੀ ਲੈ ਕੇ ਆਨੀ ਆ।
ਕੋਈ ਨਾ ਬਾਈ ਚਾ
ਮੰਮੀ ਨੂੰ ਵੀ ਭੇਜ ਦੇ।
ਠੀਕ ਹੈ ਦੀਦੀ।
ਵੀਰੇ, ਤੂੰ ਇਕੱਲਾ ਹੀ ਆ ਗਿਆ, ਨਾ ਬੱਚਿਆਂ ਨੂੰ ਨਾ ਭਾਬੀ ਨੂੰ, ਕਿਸੇ ਨੂੰ ਵੀ ਨਹੀਂ ਲੈ ਕੇ ਆਇਆ।
ਉਹ ਮੈਨੂੰ ਕੰਮ ਸੀਗਾ ਥੋੜ੍ਹਾ ਜਿਹਾ ਇੱਧਰ ਆੜ੍ਹਤੀਏ ਤੱਕ, ਅਤੇ ਮੈਂ ਕਿਹਾ ਚੱਲ ਜਾਂਦੇ ਜਾਂਦੇ ਵੀ ਆਹ ਵੀ ਕੰਮ ਨਿਬੇੜਦੇ ਹਾਂ।
ਅੱਛਾ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਪੁੱਤ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਸਾਰੇ ਠੀਕ ਹੋ ਜੀ?
ਹਾਂ ਠੀਕ ਆ, ਵਧੀਆ।
ਚਲੋ ਹਾਂ ਹਾਂਜੀ ਹਾਂ ਵਧੀਆ, ਸਭ ਠੀਕ ਠਾਕ ਨੇ ਜੀ ਆਪਣੇ ਤਾਂ।
ਹੋਰ ਘਰ ਪਰਿਵਾਰ ਠੀਕ ਹੈ?
ਆਪਣੇ ਦੱਸੋ ਜੀ।
ਚਲੋ ਵਧੀਆ ਹੋ ਗਿਆ ਗੇੜਾ ਮਾਰ ਲਿਆ ਹੈ।
ਹੋਰ ਜੀ ਹੋਰ, ਮੈਂ ਇੱਧਰ ਮਾੜਾ ਜਿਹਾ ਆਇਆ ਸੀਗਾ ਬਾਜ਼ਾਰ, ਮੈਂ ਕਿਹਾ ਚੱਲ ਜਾਂਦੇ ਜਾਂਦੇ ਇੱਧਰ ਵੀ ਜਾ ਆਈਏ।
ਅੱਛਾ ਅੱਛਾ,
ਅਤੇ ਹਾਂ ਮਾਤਾ ਕਹਿੰਦੀ ਵੀ ਜਾ ਆਈ ਭੈਣ ਕੋਲ, ਮੈਂ ਕਿਹਾ ਚੱਲ ਜਾ ਆਈਏ।
ਚੱਲ ਚੰਗਾ ਹੋ ਗਿਆ ਭਾਈ ਆ ਗਏ।
ਹਾਂਜੀ
ਮੈਂ ਤਾਂ ਆਪ ਵੀਰੇ ਕਿੰਨੇ ਦਿਨ ਹੋ ਗਏ ਡਿੱਕੀ ਜਾਂਦੀ ਸੀ ਤੁਹਾਨੂੰ, ਲੇਟ ਹੀ ਬਾਹਲਾ ਹੋ ਗਏ ਤੁਸੀਂ ਤਾਂ।
ਪਹਿਲਾਂ ਕੰਮ ਧੰਦੇ ਬਈ ਤੈਨੂੰ ਪਤਾ ਤਾਂ ਹੈ, ਫਿਰ ਇਕੱਲੇ ਜਾਣਿਆਂ ਤੋਂ ਕਿੱਥੇ ਲੋਟ ਆਉਂਦੇ ਨੇ ਸਾਰਾ ਦਿਨ।
ਇਹ ਤਾਂ ਹੈ। Rano, ਚਾਹ ਬਣਾ ਲਾ।
ਪਾਣੀ।
ਨਾ ਨਾ ਬਸ ਚਾਹ ਬਣਾ ਲਾ ਵਧੀਆ ਜੀ, ਚੰਗਾ।
ਹਲ
ਠੀਕ ਹੈ।
ਤੇ ਹੋਰ ਤੇਰੀ ਬੇਬੇ ਠੀਕ ਰਹਿੰਦੀ ਹੈ?
ਹਾਂਜੀ ਹਾਂਜੀ ਵਧੀਆ, ਸਭ ਠੀਕ ਨੇ ਜੀ, ਆਪਣੇ ਦੱਸੋ।
ਅੱਛਾ ਅੱਛਾ।
ਹਾਂਜੀ ਵਧੀਆ।
ਤੇ ਭਾਬੀ ਜਾਇਆ ਹੀ ਪੇਕੇ?
ਹਾਂ ਜਾ ਆਏ ਸੀਗੇ, ਉਹ ਬਾਗੇ ਸੀ ਬੱਚੇ ਨਾਲ ਉਹਨਾਂ ਦੇ, ਅਤੇ ਲਾਏ ਪੰਜ ਚਾਰ ਦਿਨ।
ਅੱਛਾ, ਦੇ ਗਏ ਉਹਦੇ ਪੇਕੇ ਸੰਧਾਰਾ?
ਹਾਂ ਹਾਂ ਆ ਗਏ ਸੀ, ਉਹ ਪਹਿਲਾਂ ਆ ਗਏ ਸੀਗੇ।
ਅੱਛਾ ਅੱਛਾ, ਚੱਲ ਵਧੀਆ।
ਹਾਂ ਚਲ ਠੀਕ ਆ ਬਾਈ, ਫਿਰ ਮੈਂ ਚੱਲਦਾ ਹਾਂ, ਮੈਨੂੰ ਕਾਹਲੀ ਆ ਥੋੜ੍ਹੀ ਜਿਹੀ।
ਵੀਰੇ ਵੀਰੇ ਚਾਹ ਤਾਂ ਪੀ ਜਾਓ।
ਕੋਈ ਨਾ ਮੈਂ ਫੇਰ ਆਉਂਗਾ ਨਾਲੇ ਤੇਰੀ ਭਰਜਾਈ ਨੂੰ ਨਾਲ।
ਚਾਹ ਧਰੀ ਪਈ ਸੀਗੀ, ਰੋਟੀ ਪਾਣੀ ਖਾ ਕੇ ਵਗ।
ਨਹੀਂ ਨਹੀਂ ਬਸ ਜੀ, ਮੈਂ ਕਿਹਾ ਸਾਰਾ ਮੈਂ ਓਕੇ ਆ ਕੰਮ, ਮੈਨੂੰ ਥੋੜ੍ਹਾ ਜਿਹਾ ਕਾਹਲੀ ਹੈਗੀ, ਆੜ੍ਹਤੀਆ ਕਿਤੇ ਵਗ ਨਾ ਜਾਵੇ ਕਿਸੇ ਪਾਸੇ।
ਅੱਛਾ ਅੱਛਾ, ਚੱਲ ਵੀਰੇ ਮੁੜਦਾ ਹੋਇਆ ਅੱਜ ਮੈਂ ਰੋਟੀ ਬਣਾ ਕੇ ਰੱਖਾਂ।
ਹਾਂ ਉਹਨਾਂ ਨੂੰ ਠੀਕ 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 ਆ, ਕੋਈ ਨਾ ਬਾਈ।
ਓ
ਚੱਲ ਵਿਚਾਰਾ ਟਾਈਮ ਤੋਂ ਟਾਈਮ ਕੱਢ ਕੇ ਆ ਗਿਆ ਨਾ।
ਹਾਂ, ਦੇਖੀ ਮੰਮੀ ਕਿੰਨਾ ਸੋਹਣਾ ਪੀਪਾ ਹਨਾ।
ਹਾਂ ਸੋਹਣਾ ਗਾ ਭਾਈ। ਚੱਲ ਸਾਂਭ ਲਾ ਚੱਕ ਕੇ ਚੰਗਾ, ਮੈਂ ਵੀ ਜਾ ਕੇ ਪੈਣੀ ਆ ਵੀ ਝੱਟ।
ਠੀਕ ਆ, ਉਹ ਚਾਚੀ ਤੁਰੀ ਆਂਦੀ ਆ। ਬਹਿ ਜਾਓ ਮੰਮੀ, ਬਹਿ ਜਾਓ ਦੋ ਮਿੰਟ।
ਕਿੱਦਾਂ ਭੈਣ ਜੀ?
ਸਤਿ ਸ਼੍ਰੀ ਅਕਾਲ ਚਾਚੀ।
ਠੀਕ ਆ ਵਧੀਆ, ਤੂੰ ਦੱਸ।
ਸਤਿ ਸ੍ਰੀ ਅਕਾਲ। ਲੈ ਪੀਪਾ ਸੰਧਾਰਾ ਆਇਆ, ਕਿਹੜੀ ਦਾ ਆਇਆ, ਛੋਟੀ ਦਾ ਕਿ ਵੱਡੀ ਦਾ?
ਹੋਰ ਠੀਕ ਆ? ਚਾਚੀ ਮੇਰਾ ਆਇਆਗਾ।
ਅੱਛਾ, ਕੌਣ ਤੇਰੀ ਮਾਂ ਆਈ ਸੀ ਕਿ ਤੇਰਾ ਭਾਈ?
ਨਾ ਚਾਚੀ, ਮੇਰਾ ਭਰਾ ਆਇਆ ਸੀ, ਮੁੜ ਗਿਆ।
ਅੱਛਾ, ਤੇਰੇ ਮਾਂ-ਬਾਪ ਠੀਕ ਨੇ?
ਠੀਕ ਨੇ ਠੀਕ ਨੇ, ਵਧੀਆ ਨੇਗੇ ਸਾਰੇ।
ਅੱਛਾ, ਚੱਲ ਵਧੀਆ ਭਾਈ।
ਹਾਂ ਜੀ।
ਹੋਰ Rano?
Rano ਅੰਦਰ ਚਾਹ ਬਣਾਉਣ ਗਈ ਸੀ, ਉਹਨੂੰ ਪਤਾ ਹੀ ਨਹੀਂ ਵੀ ਵੀਰਾ ਵਗ ਗਿਆ। Rano.
ਚੱਲ ਭਾਈ, ਕਾਹਲੀ ਹੋਣੀ ਆ, ਕੰਮਾਂ ਕਾਰਾਂ ਦਾ, ਖੇਤੀ ਦਾ ਕੰਮ ਹੈ।
ਹਾਂ ਚਾਚੀ, ਇੱਥੇ ਕਹਿੰਦੇ ਸੀ ਸ਼ਹਿਰ ਜਾ ਕੇ ਆਉਣਾ, ਕੰਮ ਸੀਗਾ ਉਹਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ Rano, ਕਿਵੇਂ ਆ?
ਮੈਂ ਠੀਕ ਆ ਜੀ। ਵੀਰਾ ਕਿੱਥੇ ਗਿਆ?
ਵੀਰਾ ਤਾਂ ਚੱਲ ਗਿਆ।
ਲੈ ਦੱਸ, ਮੈਂ ਤਾਂ ਚਾਹ ਬਣਾ ਕੇ ਲਿਆਈ ਸੀ।
ਤੂੰ ਐਂ ਕਰ, ਆ ਚਾਹ ਚੱਕ ਕੇ ਤੇਰੇ ਚਾਚੀ ਨੂੰ ਦੇ ਦੇ।
ਹੈਲੋ।
ਲੈ ਆ, ਚਾਚੀ ਤਾਂ ਅੱਗੇ ਬਥੇਰੀ ਚਾਹ ਦੀ ਸ਼ੌਕੀਨ ਆ।
ਦੇ ਦੇ ਦੋ।
ਲੈ ਚਾਚੀ।
ਚੱਲ ਰਹਿਣ ਦਿੰਦੀ।
ਕੋਈ ਨਾ, ਐਨੇ ਚਾਹ ਨਾਲ ਖਾ ਲਓ, ਫਿਰ ਘਰੇ ਫੜਾ ਆਵਾਂਗੇ।
ਚੱਲ ਕੋਈ ਨਹੀਂ। ਹੋਰ ਰਾਣੋ, ਤੇਰਾ ਸੰਧਾਰਾ ਨਹੀਂ ਆਇਆ?
ਚੱਲ ਠੀਕ ਹੈ, ਤੁਸੀਂ ਮਾਰੋ ਗੱਲਾਂ ਬਾਤਾਂ।
ਜੀ ਮੈਂ ਕਰੀ ਸੀ ਗੱਲ ਵੀਰੇ ਨਾਲ, ਉਹ ਕਹਿੰਦੇ ਮੈਨੂੰ ਥੋੜਾ ਜ਼ਰੂਰੀ ਕੰਮ ਆ, ਜਦੋਂ ਟਾਈਮ ਲੱਗਿਆ ਆ ਜਾਣਗੇ।
ਅੱਛਾ,
ਚੱਲ ਤੁਸੀਂ ਮਾਰੋ ਗੱਲਾਂ ਬਾਤਾਂ, ਮੈਂ ਤਾਂ ਹੁਣ ਜਾ ਕੇ ਪੈਣੀ ਆ, ਨਾਲੇ ਦਵਾਈ ਲੈਣੀ ਆ ਆਪਦੀ।
ਮੰਮੀ ਆ ਅੰਦਰ ਲੈ ਜਾਓ, ਲੈ ਫਿਰ ਠੰਡੇ ਜਿਹੇ ਹੋਏ ਵੰਡ ਦਿਓ ਤੁਸੀਂ, ਠੀਕ ਆ?
ਚੱਲ ਠੀਕ ਹੈ, ਲੈ ਮੈਂ ਰੱਖ ਦਿੰਨੀ ਆ।
ਚੱਲ ਭਾਈ ਵਧੀਆ।
ਇੱਧਰ ਆ ਜਰਾ ਨਾ। ਵਧੀਆ ਨੇ ਚਾਚੀ ਬਿਸਕੁਟ ਮੇਰੇ ਪੇਕਿਆਂ ਦੇ?
ਕੋਈ ਨਹੀਂ, ਖਾ ਕੇ ਦੱਸੂਗੀ। ਹੋਰ ਰਾਣੋ, ਤੇਰੇ ਪੇਕਿਆਂ ਵਾਲਾ ਸਾਰੇ ਠੀਕ ਠਾਕ ਨੇ?
ਹਾਂਜੀ ਠੀਕ ਹੈ ਜੀ।
ਕੁੜੇ, ਤੁਹਾਡੀ ਸੱਸ ਦਾ ਨਹੀਂ ਸੰਧਾਰਾ ਆਇਆ ਕਦੀ?
ਸੱਸ ਦਾ?
ਨਾ ਚਾਚੀ, ਹੁਣ ਤਾਂ ਨਹੀਂ ਆਇਆ ਇਹਦਾ ਸੰਧਾਰਾ। ਮੈਨੂੰ ਲੱਗਦਾ ਜਿੱਦਣ ਦੀ ਮੈਂ ਵਿਆਹ ਕੇ ਆਈ ਆ, ਮੇਰੇ ਹੁੰਦੇ ਇੱਕ ਦੋ ਵਾਰੀ ਆਏ ਨੇ। ਰਾਣੋ, ਤੇਰੇ ਕੋ- ਅਹ ਤੇਰੇ ਵਿਆਹ ਤੋਂ ਬਾਅਦ ਤਾਂ ਆਏ ਨਹੀਂ ਹਨਾ?
ਨਾ, ਮੈਂ ਤਾਂ ਕਦੇ ਦੇਖੀ ਵੀ ਨਹੀਂ।
ਹਾਂ ਨਹੀਂ ਚਾਚੀ, ਹੁਣ ਤਾਂ ਨਹੀਂ ਆਏ।
ਉਹ ਤਾਂ ਬਾਲੇ ਤਕੜੇ ਨੇ, ਉਹਨਾਂ ਦੀਆਂ ਤਾਂ ਫੈਕਟਰੀਆਂ ਚੱਲਦੀਆਂ ਨੇ, ਆਉਂਦੇ ਜਾਂਦੇ ਪਤਾ ਨਹੀਂ ਕਿਉਂ ਨਹੀਂ। ਨਾ ਇਹ ਕਦੀ ਜਾਂਦੀ ਦੇਖੀ ਆ ਮੈਂ ਤਾਂ।
ਅਸੀਂ ਤਾਂ ਚਾਚੀ ਕਦੇ ਪੁੱਛਿਆ ਹੀ ਨਹੀਂ ਹੈਗਾ, ਇਹਨਾਂ ਦੀ ਮਰਜ਼ੀ ਆਉਣਾ ਜਾਣਾ, ਇਹਨਾਂ ਨੇ ਵਰਤਣਾ ਹਨਾ। ਅਹ ਐਵੇਂ ਫਿਰ ਹਨਾ ਕੀ ਫਾਇਦਾ ਕਰਨ ਦੇ ਨੇ, ਦਖਲਅੰਦਾਜ਼ੀ ਕਰਦੀਆਂ ਨੇ ਨੂੰਹਾਂ, ਅਸੀਂ ਤਾਂ ਤਾਂ ਕਰਕੇ ਨਹੀਂ ਪੁੱਛਿਆ।
ਪਹਿਲੀਆਂ 'ਚ ਤਾਂ ਬਥੇਰਾ ਜਾਂਦੀ ਹੁੰਦੀ ਸੀ, ਸੰਧਾਰਾ ਵੀ ਲੈ ਕੇ ਆਉਂਦੇ ਸੀ, ਹੁਣ ਪਤਾ ਨਹੀਂ ਮਿਲਣ ਵਰਤਨੋਂ ਕਿਉਂ ਹਟ ਗਏ ਉਹ। ਹੁਣ ਤਾਂ ਮੇਰਾ ਖਿਆਲ ਆ ਕਈ ਸਾਲ ਹੀ ਹੋ ਗਏ।
ਕੀ ਪਤਾ, ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਜੀ ਮੇਰੇ ਵਿਆਹ ਤੋਂ ਬਾਅਦ ਵੀ ਇੱਕ ਇੱਕ ਦੋ ਵਾਰੀ ਆਇਆ ਸੰਧਾਰਾ ਇਹਨਾਂ ਦਾ।
ਮੈਂ ਤਾਂ ਗੁੱਸਾ ਵੀ ਨਾ ਕਰਿਓ ਤਾਂ ਪੁੱਛ ਲਿਆ ਵੀ ਚੱਲ ਤੁਹਾਡੀਆਂ ਆਈਆਂ ਤੇ ਖੌਰੇ ਆਏ ਹੁਣ ਸੰਧਾਰਾ ਲੈ ਕੇ।
ਨਾ ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਕਦੇ ਦੇਖਿਆ ਨਹੀਂ। ਦੀਦੀ ਆਪਾਂ ਪੁੱਛ ਲਿਆ ਉਹਨਾਂ ਨੂੰ।
ਰਾਣੋ, ਆਪਾਂ ਨੇ ਕਾਹਨੂੰ ਪੁੱਛਣਾ, ਕੀ ਫਾਇਦਾ ਐਵੇਂ ਲੜਾਈ ਪਊਗੀ।
ਚੱਲ ਭਾਈ ਛੱਡੋ ਪਰੇ, ਕਹਿਣਗੇ ਚਾਚੀ ਲੂਤੀ ਲਾ ਗਈ। ਤੁਸੀਂ ਕਿਹੜਾ ਭੁੱਖੇ ਨੰਗੇ ਘਰ ਦੀਆਂ ਆ, ਜਾਂ ਤੁਹਾਡੀ ਸੱਸ। ਪੇਕਿਆਂ ਦੀ ਤਾਂ ਆਸ ਜਿਹੀ ਹੁੰਦੀ ਆ ਵੀ ਚੱਲ ਭੈਣ ਭਾਈ ਮਿਲਣ ਆ ਗਏ।
ਇਹ ਤਾਂ ਹੈ ਚਾਚੀ, ਸਾਡਾ ਸੰਧਾਰਾ ਆ ਗਿਆ, ਉਹ ਜਾਂ ਮੇਰੀ ਸੱਸ ਦਾ ਆ ਗਿਆ, ਇਹ ਵਰਤ ਲੂਗੀ। ਨਾਲੇ ਉਹ ਤਾਂ ਦੋ ਕਿਲੋ ਆਟੇ ਨਾਲ ਕਿਧਰੇ ਨਹੀਂ ਨਾ ਪੇਕੇ ਵੱਡੇ ਹੋਣ ਨਾ ਅਸੀਂ ਵੱਡੇ ਹੋਈਏ, ਉਹ ਤਾਂ ਸੁੱਖ ਸਾਂਦ ਦਾ ਪਤਾ ਲੱਗ ਜਾਂਦਾਗਾ।
ਇਹ ਤਾਂ ਹੈ ਪੁੱਤ, ਆਉਂਦੇ ਜਾਂਦੇ ਪਤਾ ਨਹੀਂ ਕਿਉਂ ਨਹੀਂ। ਨਾ ਇਹ ਕਦੀ ਜਾਂਦੀ ਦੇਖੀ ਆ ਮੈਂ ਤਾਂ।
ਜਾਂਦੀ ਹੁੰਦੀ ਸੀ।
ਸੰਧਾਰਾ ਵੀ ਲੈ ਕੇ ਆਉਂਦੇ ਸੀ, ਹੁਣ ਪਤਾ ਨਹੀਂ ਮਿਲਣ ਵਰਤਨੋਂ ਕਿਉਂ ਜਾਂਦੀ ਹੁੰਦੀ ਸੀ।
ਅਸੀਂ ਤਾਂ ਚਾਚੀ ਕਦੇ ਪੁੱਛਿਆ ਹੀ ਨਹੀਂ ਹੈਗਾ ਇਹ ਗਏ ਉਹ।
ਸੰਧਾਰਾ ਵੀ ਲੈ ਕੇ ਆਉਂਦੇ ਸੀ, ਹੁਣ ਪਤਾ ਜਾਂਦੀ ਹੁੰਦੀ ਸੀ। ਸੰਧਾਰਾ ਵੀ ਲੈ ਕੇ ਆਉਂਦੇ ਸੀ, ਹੁਣ ਪਤਾ ਨਹੀਂ ਮਿਲਣ ਵਰਤਨੋਂ ਕਿਉਂ ਹਟ ਗਏ ਉਹ।
ਜਾਂਦੀ ਹੁੰਦੀ ਸੀ, ਸੰਧਾਰਾ ਵੀ ਲੈ ਕੇ ਆਉਂਦੇ ਸੀ, ਹੁਣ ਪਤਾ ਨਹੀਂ ਮਿਲਣ ਵਰਤਨੋਂ ਕਿਉਂ ਹਟ ਗਏ ਉਹ।
ਹੁਣ ਤਾਂ ਮੇਰਾ ਖਿਆਲ ਆ ਕਈ ਸਾਲ ਹੀ ਹੋ ਗਏ।
ਹੁਣ ਤਾਂ ਮੇਰਾ ਤੁਹਾਨੂੰ ਮੈਂ ਦੱਸਿਆ ਤਾਂ ਹੈਗਾ ਵੀ ਜੀ ਮੇਰੇ ਵਿਆਹ ਦੱਸਿਆ ਤਾਂ ਹੈਗਾ ਵੀ ਜੀ ਮੇਰੇ ਵਿਆਹ।
ਖਿਆਲ ਆ ਕਈ ਸਾਲ ਹੀ ਹੋ ਗਏ।
ਚਾਚੀ ਹੋਰ ਤੂੰ ਠੀਕ ਰਹਿਣੀ ਹੈ? ਵਧੀਆ।
ਠੀਕ ਹੈ ਬਸ।
ਲਵਪ੍ਰੀਤ, ਮੈਂ ਤੇਰੇ ਨਾਨਕੇ ਜਾ ਕੇ ਆਉਣੀ ਆ, ਤੇ ਭਾਈ ਮਾੜਾ ਮੋਟਾ ਧਿਆਨ ਰੱਖ ਲਿਓ ਪਸ਼ੂਆਂ ਪਸ਼ੂਆਂ ਦਾ, ਠੀਕ ਹੈ ਤੁਸੀਂ?
ਹਾਂਜੀ। ਠੀਕ ਹੈ ਮੰਮੀ, ਠੀਕ ਹੈ।
ਜੇ ਤਾਂ ਮੈਨੂੰ ਐਂ ਲੱਗਿਆ ਤਾਂ ਮੈਂ ਦੋ ਤਿੰਨ ਚਾਰ ਦਿਨ ਲਾ ਆਉਂਗੀ, ਤੇ ਨਹੀਂ ਮੈਂ ਹੱਥ ਨੂੰ ਆ ਜਾਊਂਗੀ।
ਨਾ ਮੰਮੀ, ਹੱਥ ਨੂੰ ਕਾਹਨੂੰ ਮੁੜ ਕੇ ਆਉਣਾ, ਤੁਸੀਂ ਰਹਿ ਕੇ ਆਇਓ, ਕੋਈ ਨਾ ਘਰੇ ਅਸੀਂ ਆਪੇ ਸਾਂਭ ਲਾਂਗੇ।
ਚਲ ਕੋਈ ਨਹੀਂ, ਆ ਪਸ਼ੂਆਂ ਦਾ ਦੇਖ ਲਿਓ, ਮੱਝ ਸੂਈ ਵੀ ਆ, ਉਹਦਾ ਧਿਆਨ ਰੱਖ ਲਿਓ।
ਚੰਗਾ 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 ਮੰਮੀ, ਠੀਕ ਆ।
ਚੰਗਾ।
ਦੇਖੀ ਕਿੰਨੀ ਖੁਸ਼ ਸੀ ਮੰਮੀ।
ਦੇਖ ਲੈ ਚਾਚੀ, ਤੂੰ ਹੀ ਕਹੀ ਜਾਂਦੀ ਸੀ ਵੀ ਮੇਰੀ ਮੰਮੀ ਜਾਂਦੀ ਨਹੀਂ, ਉਹ ਤਾਂ ਉਹੀ ਨਹੀਂ ਗਈ ਹੋਣੀ ਸਾਡੇ ਕਰਕੇ ਵੀ ਨਿਆਣੀਆਂ ਸਿਆਣੀਆਂ ਨੇ ਘਰ ਨਹੀਂ ਸਾਂਭੇ ਜਾਣਾਗਾ। ਤੇ ਆਹ ਦੇਖ ਲੈ ਅੱਜ ਕਿੰਨੀ ਖੁਸ਼ ਹੋਈ ਜਾਂਦੀ ਸੀ।
ਸਹੀ ਗੱਲ ਹੈ, ਪੇਕਿਆਂ ਦਾ ਤਾਂ ਚਾਅ ਹੀ ਬਹੁਤ ਹੁੰਦਾ ਕੁੜੀਆਂ ਨੂੰ। ਕੁੜੀਆਂ ਤਾਂ ਭਾਵੇਂ ਬੁੱਢੀਆਂ ਹੋ ਜਾਣ, ਪੇਕਿਆਂ ਦੀ ਆਸ ਨਹੀਂ ਮੁੱਕਦੀ ਹੁੰਦੀ, ਹਨਾ?
ਹਾਂ ਇਹ ਤਾਂ ਹੈ ਚਾਚੀ, ਮੇਰੀ ਮਾਂ ਦੇ ਦੇ- ਚਿਹਰੇ ਨੂੰ ਹੀ ਦੇਖ ਕੇ ਪਤਾ ਲੱਗ ਗਿਆ ਵੀ ਅੱਜ ਤਾਂ ਇੰਨੀ ਖੁਸ਼ ਹੋਈ ਜਾਂਦੀ ਆ। ਮੈਂ ਤਾਂ ਹੀ ਕਹਤਾ ਵੀ ਰਹਿ ਆਊਗੀ, ਕਿੰਨੇ ਟਾਈਮ ਬਾਅਦ ਜਾ ਰਹੀ ਹੈਗੀ।
ਹਾਂ, ਸਹੀ ਕੀਤਾ ਜੀ ਕੰਮ ਕਰ।
ਚੱਲ ਭਾਈ ਵਧੀਆ, ਚਲੋ ਠੀਕ ਆ Lovepreet Rano, ਮੈਂ ਚੱਲਦੀ ਆ, ਫੇਰ ਮਾਰੂੰਗੀ ਗੇੜਾ।
ਠੀਕ ਹੈ ਚਾਚੀ।
ਚੰਗਾ।
ਚੰਗਾ ਚਾਚੀ।
ਰਾਣੋ ਦੇਖ ਲੈ, ਨਾਲੇ ਚਾਚੀ ਗੱਲਾਂ ਗੱਲਾਂ 'ਚ ਗੱਲ ਕਹਿ ਜਾਂਦੀ ਆ, ਨਾਲੇ ਕਹਿ ਦਿੰਦੀ ਆ ਮੈਂ ਚੁਗਲੀ ਨਹੀਂ ਕਰਦੀ।
ਸਹੀ ਗੱਲ ਆ ਦੀਦੀ ਤੇਰੀ।
ਹਾਂ।
ਦੇਖੀ ਕਿਵੇਂ ਕਹਿੰਦੀ ਸੀ ਵੀ ਹਾਂ ਤੇਰੇ ਪੇਕਿਆਂ ਤੋਂ ਸੰਧਾਰਾ ਆਉਂਦਾ ਕਿ ਨਹੀਂ ਆਉਂਦਾ ਹੈਗਾ।
ਲੈ ਕਿਤੇ ਸਾਡੇ ਪੇਕਿਆਂ ਤੋਂ ਕੀ ਲੈਣਾ, ਚੱਲ ਕੰਮ ਕਰੀਏ, ਇਹਦੇ ਤਾਂ ਹੀ ਨਹੀਂ ਪਤਾ ਫੇਰ ਮੁੜ ਕੇ ਆ ਜੇ ਇੱਥੇ ਗੱਲਾਂ ਮਾਰੀ ਜਾਊਗੀ, ਇਹ ਤਾਂ ਵਿਹਲੀ ਆ।
ਹਾਂ।
ਨਾ ਕੁੜੀਏ, ਤੂੰ ਕਿਉਂ ਲੱਗ ਗਈ ਆ ਕੰਮ ਕਰਨ ਹੈ? ਤੂੰ ਆਪਦੇ ਸਹੁਰੇ ਬਥੇਰਾ ਕੰਮ ਕਰਦੀ ਐ, ਇੱਥੇ ਤੂੰ ਦੋ ਦਿਨ ਆਰਾਮ ਕਰਨ ਆਈ ਐ, ਆਰਾਮ ਕਰ ਲੈ।
ਉਹ ਕੋਈ ਗੱਲ ਨਹੀਂ ਵੀਰੇ, ਫਿਰ ਕੀ ਹੋ ਗਿਆ? ਇਹ ਵੀ ਤਾਂ ਮੇਰਾ ਘਰ ਹੈ, ਮੈਂ ਕੰਮ ਕਰ ਸਕਦੀ ਹਾਂ। ਨਾਲੇ ਭਾਬੀ ਚਾਹ ਬਣਾਉਣ ਗਏ ਸੀ, ਮੈਂ ਸੋਚਿਆ ਮੈਂ ਕੰਮ ਕਰ ਲਾਂ, ਭਾਬੀ ਨੂੰ ਕਾਹਨੂੰ ਦੁਖੀ ਕਰਨਾ।
ਉਹ ਚੱਲ ਕੋਈ ਨਹੀਂ, ਆਪੇ ਕਰ ਲੂਗੀ ਇਹ ਕੰਮ। ਆਪਾਂ ਸ਼ਹਿਰ ਚੱਲਦੇ ਆਂ, ਤੇਰੇ ਵਾਸਤੇ ਸੂਟ ਸ਼ਾਟ ਲੈ ਕੇ ਆਉਣੇ ਆ ਕੋਈ।
ਲੈ ਵੀਰੇ, ਕੀ ਲੋੜ ਹੈ ਸੂਟ ਦੀ? ਮੇਰੇ ਕੋਲ ਵਾਧੂ ਸੂਟ ਪਏ ਨੇ ਹਜੇ, ਉਹ ਤਾਂ ਪਹਿਲੇ ਵਰਤੇ ਨਹੀਂ ਗਏ, ਰਹਿਣ ਦਿਓ ਤੁਸੀਂ।
ਉਹ ਤੈਨੂੰ ਪਹਿਲਾਂ ਦੀਵਾਲੀ ਵੇਲੇ ਨਹੀਂ ਦਿੱਤਾ ਗਿਆ ਕੁਛ, ਹੁਣ ਦਵਾ ਲਿਆਉਂਦੇ ਆ, ਸਾਉਣ ਆ ਮੂਹਰੇ, ਕੁਛ ਨਹੀਂ ਹੁੰਦਾ, ਇਹ ਹੁੰਦਾ ਹੱਕ ਹੁੰਦਾ ਭੈਣਾਂ ਦਾ।
ਲੈ ਜੀ, ਜਦ ਇਹ ਕਹੀ ਤਾਂ ਜਾਂਦੀ ਆ ਲੋੜ ਨਹੀਂ ਹੈਗੀ ਇਹਨੂੰ ਸੂਟ ਦੀ, ਤੁਸੀਂ ਧੱਕੇ ਨਾਲ ਹੀ ਤਿਆਰ ਹੋ ਇਹਨੂੰ ਦਵਾਨ ਨੂੰ।
ਉਹ ਫਿਰ ਉਹ ਕਿਹੜਾ ਕਹਿ ਕੇ ਮੰਗੂਗੀ ਹੁਣ, ਆਪ ਹੀ ਚਾਹੀਦਾ ਭਾਈਆਂ ਨੂੰ, ਭਾਈ ਦਿੰਦੇ ਨਹੀਂ ਹੁੰਦੇ ਆਪਦੀਆਂ ਭੈਣਾਂ ਨੂੰ ਕੁਛ।
ਇਹ ਤਾਂ ਨਾ ਰੋਜ਼ ਹੀ ਮੂੰਹ ਚੱਕ ਕੇ ਇੱਥੇ ਆਈ ਰਹਿੰਦੀ ਆ, ਹੁਣ ਹਰ ਵਾਰੀ ਇਹਨੂੰ ਸੂਟ ਦੇ ਕੇ ਤੋਰਨਾ।
ਨਾ ਤੂੰ ਬੋਲਦੀ ਕਿਵੇਂ ਐ? ਉਹ ਆਊਗੀ, ਉਹਦਾ ਘਰ ਐ, ਅੱਧਾ ਉਰੇ ਉਹਦਾ।
ਆਹੋ, ਅੱਧਾ ਉਹਦਾ, ਸਾਡਾ ਤਾਂ ਕੁਝ ਹੈ ਹੀ ਨਹੀਂ ਨਾ। ਜਿਵੇਂ
ਫਿਰ ਤੂੰ ਨਹੀਂ ਜਾਂਦੀ, ਤੇਰੇ ਭਾਈ ਦਿੰਦੇ ਨਹੀਂ ਤੈਨੂੰ ਕੁਛ?
ਮੈਂ ਤਾਂ ਕਿਤੇ ਸਾਲ ਬਾਅਦ ਜਾਨੀ ਆ, ਉਹ ਵੀ ਤੁਸੀਂ ਜਾਣ ਦਿੰਦੇ ਨਹੀਂ ਹੈਗੇ।
ਭਾਬੀ, ਤੁਸੀਂ ਐਵੇਂ ਕਾਹਤੋਂ ਬੋਲੀ ਜਾਂਦੇ ਹੋ?
ਕਿੱਦੇ ਰੋਕਿਆ ਤੈਨੂੰ?
ਮੈਂ ਕਿਹੜਾ ਉਰੇ ਸੂਟ ਦੀ ਮਾਰੀ ਆਈ ਆ, ਮੈਂ ਤਾਂ ਤੁਹਾਡੇ ਪਿਆਰ ਕਰਕੇ ਆਈ ਆ।
ਨਹੀਂ ਰਹਿਣ ਦੇ ਤੂੰ ਵੀ, ਆ ਮਿੱਟੀ 'ਚ ਬਣਨ ਦੀ ਲੋੜ ਨਹੀਂ ਹੈਗੀ, ਜਾਣਦੀ ਆ ਮੈਂ ਤੈਨੂੰ ਵੀ।
ਭਾਬੀ, ਗੁੱਸਾ ਕਿਉਂ ਕਰਦੇ ਹੋ ਤੁਸੀਂ? ਮੈਂ ਨਹੀਂ ਲੈ ਕੇ ਜਾਂਦੀ ਸੂਟ, ਤੁਸੀਂ ਇੰਨੇ 'ਚ ਹੀ ਖੁਸ਼ ਹੋ ਜਾਓ।
ਮਿਹਣਾ ਮਾਰ ਰਹੀ ਆ ਤੂੰ ਹੁਣ ਮੈਨੂੰ ਵੀ ਇੱਕ ਸੂਟ ਪਿੱਛੇ ਮੈਂ ਤੇਰੇ ਲੜ ਰਹੀ ਆ? ਮੈਂ ਤਾਂ ਸਿਰਫ ਇੱਕ ਸਹਿ ਸੁਭਾਅ ਗੱਲ ਕਰੀ ਸੀ।
ਨਾ ਤੂੰ ਉਹਨੂੰ ਬੋਲੀ ਕਿਵੇਂ ਜਾਂਦੀ ਆ? ਕਹਿੰਦੀ ਕੀ ਹੈ ਤੈਨੂੰ ਉਹ ਕੁੜੀ? ਉਹੀ ਲੱਗ ਜਾਂਦੀ ਉਹਨੂੰ ਬੋਲਣ।
ਫਿਰ ਮੈਂ ਵੀ ਕੀ ਕਹਿੰਨੀ ਆ, ਤੁਸੀਂ ਮੈਨੂੰ ਐਂ ਬੋਲ ਰਹੇ ਹੋ।
ਜਮਾ ਨਹੀਂ ਜਰਦੀ ਉਹਨੂੰ, ਤੂੰ ਆ ਜਾਂਦੀ ਆ ਉਹ, ਫੇਰ ਕੀ ਹੋ ਜਾਂਦਾ? ਉਹਦੀ ਅੱਖਾਂ ਕੱਢਣ ਲੱਗ ਜੂ ਜਦੋਂ ਆਜੂ ਹੋਰੇ।
ਆਹੋ, ਇਹ ਤਾਂ ਉਰੇ ਘਰੇ ਆ ਸਕਦੀ ਹੈ, ਮੈਂ ਨਹੀਂ ਪਰ ਜਾ ਸਕਦੀ। ਪਰ ਮਾੜਾ ਮੋਟਾ ਹੁਣ ਤੁਸੀਂ ਵੀ ਸੋਚੋ, ਆਪਣਾ ਹੱਥ ਦੇਖ ਲਓ ਕਿੰਨਾ ਤੰਗ ਚੱਲ ਰਿਹਾ। ਫਿਰ ਕੀ ਹੋਇਆ ਜੇ ਇਸ ਵਾਰ ਆਪਾਂ ਇਹਨੂੰ ਸੂਟ ਨਹੀਂ ਲੈ ਕੇ ਦਵਾਂਗੇ?
ਮੈਂ ਤਾਂ ਲੈ ਕੇ ਦੇਊਂਗਾ ਯਾਰ ਸੂਟ, ਤੈਨੂੰ ਕੀ ਹੁੰਦਾ?
ਆਹੋ, ਇਹਦੇ ਹੀ ਘਰ ਭਰੀ ਚੱਲੋ, ਆਪਦੇ ਘਰ ਬਾਰੇ ਨਾ ਸੋਚੋ ਤੁਸੀਂ ਕੁਛ। ਆਹ!
ਜਿਆਦਾ ਨਹੀਂ ਗੱਲ ਲੱਗੀ ਬੋਲਣ ਤੂੰ।
ਵੀਰੇ।
ਮੇਰੀ ਭੈਣ ਆ ਉਹ, ਮੈਂ ਉਹਨੂੰ ਕੁਛ ਮਰਜ਼ੀ ਲੈ ਕੇ ਦੇਵਾਂ, ਕੁਛ ਮਰਜ਼ੀ ਨਾ ਲੈ ਕੇ ਦੇਵਾਂ, ਤੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ।
ਵੀਰੇ, ਬਸ ਕਰੋ।
ਹੁਣ ਤਾਂ ਤੂੰ ਖੁਸ਼ ਹੋਏਂਗੀ ਨਾ, ਜੋ ਕੁਛ ਚਾਹੁੰਦੀ ਸੀ ਉਹ ਹੋ ਗਿਆ।
ਵੀਰੇ, ਤੁਸੀਂ ਨਾ ਲੜੋ ਭਾਬੀ ਨਾਲ। ਜੇ ਇੰਨੇ 'ਚ ਹੀ ਭਾਬੀ ਖੁਸ਼ ਹੁੰਦੀ ਹੈ, ਮੈਂ ਨਹੀਂ ਆਉਂਦੀ ਘਰੇ, ਪਰ ਤੁਸੀਂ ਨਾ ਆਪਣੇ ਘਰੇ ਕਲੇਸ਼ ਪਾਓ, ਮੈਂ ਹੱਥ ਜੋੜਦੀ ਆ।
ਬਸ ਕਰ, ਮੇਰੇ ਮੂਹਰੇ ਬਾਰੇ ਮਿੱਠੀ ਬਣਨ ਦੀ ਲੋੜ ਨਹੀਂ ਹੈਗੀ। ਗੱਲ ਸੁਣ ਲਓ ਜੀ, ਜਾਂ ਤਾਂ ਇਹ ਘਰ 'ਚ ਇਹ ਰੂ ਜਾਂ ਫਿਰ ਮੈਂ ਰੂ। ਵੈਸੇ ਤੈਨੂੰ ਜਾਣ ਦੀ ਕੀ ਲੋੜ ਪਈ ਆ, ਮੈਂ ਹੀ ਚਲੀ ਜਾਨੀ ਆ। ਜੇ ਇੰਨੀ ਸ਼ਰਮ ਵਾਲੀ ਹੁੰਦੀ ਨਾ, ਹੁਣ ਤੱਕ ਤਾਂ ਵਾਗੀ ਹੁੰਦੀ।
ਭਾਬੀ, ਭਾਬੀ, ਮੇਰੀ ਗੱਲ ਤਾਂ ਸੁਣ ਲਓ। ਵੀਰੇ, ਕੀ ਲੋੜ ਸੀ ਭਾਬੀ ਦੇ ਸਾਹਮਣੇ ਆ ਸੂਟਾਂ ਦੀ ਗੱਲ ਕਰਨ ਦੀ? ਮੈਨੂੰ ਨਾ ਸੂਟ ਸਾਟ ਨਹੀਂ ਚਾਹੀਦੇ ਹੈਗੇ, ਨਾਲੇ ਮੈਂ ਇਸ ਘਰੇ ਤਾਂ ਬਿਲਕੁਲ ਨਹੀਂ ਆਉਂਦੀ ਹੈਗੀ। ਮੈਨੂੰ ਤਾਂ ਬਸ ਐਵੇਂ ਹੈ, ਪੇਕਿਆਂ ਵੱਲੋਂ ਠੰਡੀ ਹਵਾ ਆਉਂਦੀ ਰਵੇ, ਇੰਨੇ 'ਚ ਮੈਂ ਖੁਸ਼ ਹਾਂ। ਪਰ ਤੁਸੀਂ ਆਪਣੀ ਗੱਲ ਕੀ ਹੋਣੀ ਹੈ ਬਾਪੂ ਜੀ, ਵੀਰਾ ਤਾਂ ਮੈਨੂੰ ਕਾਹਨੂੰ ਕੁਛ ਕਹਿੰਦਾ, ਭਾਬੀ ਹਰਕ ਜਾਂਦੀ ਆ।
ਗੱਲ ਕੀ ਹੋ ਗਈ ਕੁੜੇ?
ਵੀਰੇ ਨੇ ਤਾਂ ਮੈਨੂੰ ਸਿਰਫ ਸੂਟ ਦੀ ਗੱਲ ਕਰੀ ਸੀ ਵੀ ਤੈਨੂੰ ਸੂਟ ਦਵਾ ਦੇਣਾ, ਪਰ ਭਾਬੀ ਨੇ ਮੈਨੂੰ ਬਹੁਤ ਮਿਹਣੇ ਮਾਰੇ ਕਿ ਇਹਨੂੰ ਹੀ ਸਾਰਾ ਘਰ ਖਵਾ ਦੇ, ਵੀਰੇ ਨੂੰ ਐਵੇਂ ਕਿਹਾ।
ਇਹ ਕੌਣ ਹੁੰਦੇ ਨੇ ਤੈਨੂੰ ਘਰ ਖਵਾਉਣ ਵਾਲੇ? ਸਾਰੀ ਉਮਰ ਕਮਾਈ ਕਰੀ ਐ, ਨਾਲੇ ਇਹ ਵੀ ਤੇ ਇਹਦੇ ਇਸੇ ਦੇ ਪਿੱਛੇ ਲੱਗਦਾ ਹੈ, ਉਰੇ ਮੀਸਣਾ ਬਣਦਾ। ਨਾਲੇ ਭਾਈ ਤੈਨੂੰ ਮੈਂ ਦੇਣਾ, ਆਪਦੇ ਬਾਪ ਤੋਂ ਲੈਣਾ ਤੈਂ, ਇਹਨਾਂ ਤੋਂ ਨਹੀਂ ਮੰਗਣਾ।
ਪਰ ਬਾਪੂ, ਮੈਂ ਨਹੀਂ ਚਾਹੁੰਦੀ ਹੈਗੀ ਜਦੋਂ ਮੈਂ ਉਰੇ ਆਵਾਂ ਤਾਂ ਕਲੇਸ਼ ਹੋਵੇ ਘਰੇ। ਇਹ ਤੋਂ ਚੰਗਾ ਮੈਂ ਘਰੇ ਹੀ ਨਹੀਂ ਵੜਦੀ ਹੈਗੀ, ਨਾ ਮੈਂ ਆਵਾਂਗੀ ਤੇ ਨਾ ਘਰੇ ਕਲੇਸ਼ ਹੋਊਗਾ।
ਦੇਖ ਭਾਈ, ਜਿੰਨਾ ਟਾਈਮ ਮੈਂ ਜਾਉਣਾ ਉਹਨਾਂ ਟਾਈਮ ਤਾਂ ਤੂੰ ਆਏਂਗੀ ਵੀ ਸਾਰਾ ਕੁਝ ਕਰਾਂਗੇ, ਕਾਰ ਵਿਹਾਰ ਔਖੇ ਸੌਖੇ ਸਭ ਟਾਈਮ ਖੜਾਂਗੇ। ਜਦੋਂ ਭਾਈ ਮਰ ਗਏ ਫਿਰ ਇਹਨਾਂ ਦੀ ਮਰਜ਼ੀ ਆ ਵਰਤਣ ਨਾ ਵਰਤਣ।
ਸਾਢੇ ਛੇ ਸੌ।
ਬਾਈ ਸੂਟ ਦਿਖਾ ਦੇ ਮੈਨੂੰ।
ਦਿਖਾ ਦੇਣੇ, ਕੀ ਚ ਦਿਖਾਉਣੇ?
ਬਸ ਠੀਕ ਜੇ ਦਿਖਾ ਦੇ, ਮੇਰੇ ਪਾਉਣ ਵਾਲਾ ਦਿਖਾ ਦੇ।
ਦਿਖਾ ਦੇਣੇ ਜੀ।
ਆਹ ਦਿਖਾ, ਆਹ
ਆ ਲਓ ਜੀ, ਆਹ ਦੇਖੋ ਜੀ।
ਆਹ ਦਿਖਾ। ਸਾਢੇ ਚਾਰ ਸੌ ਦੱਸਿਆ, ਸਾਢੇ ਚਾਰ।
ਆ ਲਓ ਜੀ।
ਅੱਛਾ, ਕਿੰਨੇ ਕਿੰਨੇ ਦੇ ਨੇ ਬਾਈ ਇਹ?
ਆਹ ਸਾਢੇ ਚਾਰ ਸੌ ਦੇ ਜੀ।
ਅੱਛਾ,
ਕੀ ਰੇਟ?
ਆਹ ਸਾਢੇ ਛੇ ਸੌ ਦੇ ਜੀ।
ਠੀਕ ਹੈ। ਤੇ ਇੱਕ ਨਾ ਸੂਟ ਮੈਨੂੰ, ਦੋ ਸੂਟ ਇਹ ਜਿਹੇ ਦਿਖਾ ਦਿਓ ਵੀ ਬਹੂਆਂ ਦੇ ਪਾਉਣ ਵਾਲੇ, ਮੇਰੇ ਨੂੰਹਾਂ ਵਾਸਤੇ, ਵਧੀਆ ਜਿਹਾ ਰੰਗ।
ਅੱਛਾ ਜੀ।
ਹਾਂ, ਮੁੰਡੇ ਦਿਖਾ।
ਆਹ ਦੇਖੋ ਜੀ।
ਵਧੀਆ ਕਾਟਨ ਹੈ, ਪਿਓਰ।
ਆਹ ਵਧੀਆ ਕਾਟਨ ਹੈ ਜੀ, ਪਿਓਰ।
ਆਹ ਦੁਪੱਟਾ ਕਾਟਨ ਦਾ।
ਆਹ ਦੁਪੱਟਾ ਜੀ ਕਾਟਨ ਦਾ ਜੀ।
ਅੱਛਾ, ਤੇ ਇਹ ਕਿੰਨੇ ਦਾ ਬਾਈ?
ਇਹ ਸਾਢੇ ਨੌ ਸੌ ਦਾ ਜੀ।
ਸਾਢੇ ਨੌ ਸੌ ਦਾ।
ਠੀਕ ਹੈ,
ਆਹ ਰੰਗ ਵਿੱਚ
ਆਹ ਦੇਖੋ ਜੀ, ਇਹ 'ਚ ਆਹ ਕਲਰ ਵੀ ਹੈ ਜੀ।
ਬਸ ਆਈਂ, ਬਸ ਐਂ ਕਰੋ, ਐਂ ਕਰ ਦੋ ਬੇਟਾ, ਖੋਲਦੇ ਨਹੀਂ ਹੈਗੇ, ਸਾਰੇ ਨਹੀਂ ਖੋਲਦੇ ਹੁੰਦੇ ਬੇਟਾ।
ਆਹ ਕਲਰ ਵੀ ਹੈ ਜੀ। ਲਓ ਜੀ।
ਐਂ ਕਰੋ, ਇੱਕ ਤਾਂ ਆਹ ਰੰਗ ਦੇ ਦਿਓ, ਠੀਕ ਹੈ, ਤੇ ਇੱਕ ਆਹ ਦੇ ਦਿਓ, ਤੇ ਇੱਕ ਮੇਰੇ ਪਾਉਣ ਵਾਲਾ ਕੋਈ ਫਿੱਕਾ ਜਿਹਾ ਦਿਖਾ ਦਿਓ,
ਅੱਛਾ ਜੀ। ਅੱਛਾ ਜੀ।
ਆਪ ਹੀ ਤੁਹਾਨੂੰ ਨੀਚੇ ਦਿਖਾਇਆ ਹੈ।
ਆਹ ਦੇਖ ਲਓ ਜੀ।
ਕੋਈ ਹੋਰ ਦਿਖਾ ਦਿਓ ਬਈ ਇਹ ਚ।
ਦਿਖਾ ਦਿੰਦੇ ਜੀ।
ਹਾਂ
ਕਸਟਮਰ ਮੁੜ ਗਿਆ ਯਾਰ, ਕਸਟਮਰ ਆਇਆ ਸੀ ਬਾਹਰ।
ਆਹ ਦੇਖੋ ਜੀ।
ਹੂੰ, ਚਲ ਆਹ ਦੇ ਦਿਓ ਇੱਕ ਵਾਰ, ਲਿਫਾਫੇ 'ਚ ਪਾ ਦਿਓ ਬਈ।
ਅੱਛਾ ਜੀ। ਪਾ ਦਿੰਦੇ ਜੀ।
ਆਓ ਭਾਈ।
ਬਾਈ ਬਿਸਕੁਟ ਕੀ ਰੇਟ ਲਾਏ ਐ?
ਮਾਤਾ, ਕਢਵਾਉਣੇ ਨੇ ਬਿਸਕੁਟ?
ਦੋਨਾਂ ਦਾ ਰੇਟ ਹੀ ਦੱਸ ਦੇ ਬਈ।
ਜਿਹਦਾ ਕਢਵਾਉਣੇ ਨੇ ਫਿਰ ਤਾਂ ਅੱਸੀ ਰੁਪਏ ਕਿਲੋ ਹੈ।
ਅੱਛਾ,
ਜੇ ਸਾਥੋਂ ਮੁੱਲ ਲੈਣੇ ਨੇ ਤਾਂ ਡੇਢ ਸੌ ਰੁਪਏ ਕਿਲੋ ਹੈ।
ਐਂ ਕਰੋ, ਮੈਨੂੰ ਦੋ ਕਿਲੋ ਪਾ ਦਿਓ ਤੁਸੀਂ ਆਪਦੇ ਕੋਲੋਂ, ਬਾਕੀ ਮੈਂ ਸਮਾਨ ਤਾਂ ਲੈ ਕੇ ਨਹੀਂ, ਨਹੀਂ ਮੈਂ ਕਢਾ ਕੇ ਲੈ ਜਾਂਦੀ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ। ਬੱਚੀ, ਆ ਬੱਚੀ, ਆ ਦੋ ਕਿਲੋ ਬਿਸਕੁਟ ਲਿਫਾਫੇ 'ਚ ਪਾ ਕੇ ਲੈ ਕੇ ਆਈ।
ਬਾਈ ਲਿਫਾਫੇ 'ਚ ਨਾ ਪਾਈ, ਪੀਪੇ 'ਚ ਪਾ ਦੇ, ਮੈਂ ਤੈਨੂੰ ਪੈਸੇ ਦੇ ਦੂੰਗੀ।
ਅੱਛਾ, ਤਿੰਨ ਸੌ ਰੁਪਏ ਦਾ ਪੀਪਾ ਮਾਤਾ।
ਕੋਈ ਨਹੀਂ ਬਾਈ, ਮੈਂ ਦੇ ਦਿੰਦੀ ਆ ਪੈਸੇ।
ਬੱਚੀ, ਉਹ ਜਿਹੜਾ ਤਿੰਨ ਸੌ ਰੁਪਏ ਵਾਲਾ ਪੀਪਾ ਉਹਦੇ ਵਿੱਚ ਪਾ ਕੇ ਲੈ ਕੇ ਆ ਦੋ ਕਿਲੋ ਬਿਸਕੁਟ। ਆਉਂਦਾ ਮਾਤਾ, ਲੈ ਬੱਚੀ, ਆ ਲਓ ਮਾਤਾ, ਲਓ ਲਓ।
ਕਿੰਨੇ ਪੈਸੇ ਬਣ ਗਏ ਪੁੱਤ?
ਇਹਦਾ ਮਾਤਾ ਛੇ ਸੌ ਰੁਪਏ ਬਣ ਗਿਆ।
ਲੈ ਪੁੱਤ।
ਠੀਕ ਹੈ ਜੀ।
ਠੀਕ ਹੈ।
ਵੀਰੇ ਬਹੁਤ ਸੋਹਣੇ ਕਲਰ ਨੇ।
ਚੱਲ ਸ਼ੁਕਰ ਹੈ ਮੇਰੀ ਭੈਣ ਨੂੰ ਪਸੰਦ ਤਾਂ ਆ ਗਿਆ।
ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ।
ਉਹ ਤਾਂ ਠੀਕ ਹੈ, ਤੇ ਬਾਈ ਨਹੀਂ ਦਿਖਦਾ ਨਾ ਜਵਾਕ ਦਿਖਦੇ ਨੇ।
ਬਾਈ ਹੋਣੀ ਤਾਂ ਬਾਹਰ ਗਏ ਹੋਏ ਨੇ ਤੁਹਾਡੇ।
ਅੱਛਾ
ਹਾਂਜੀ, ਤੁਸੀਂ ਰੁਕੋ, ਮੈਂ ਆ ਗਈ।
ਠੀਕ ਹੈ ਬਾਈ।
ਹਲੋ ਵੀਰੇ ਪਾਣੀ।
ਲਾਦਣੀ ਕਿਵੇਂ ਅੱਜ ਪਿਆਜ਼ ਜੇ ਕੱਟਣ ਲੱਗ ਰਹੀ ਹੈ ਤੂੰ?
ਬਸ ਵੀਰੇ ਵਿਹਲੀ ਸੀਗੀ, ਮੈਂ ਸੋਚਿਆ ਕੰਮ ਹੀ ਕਰ ਲਾਂ।
ਕਿਹਦਾ ਫੋਨ ਆ ਗਿਆ? ਹੈਲੋ, ਹਾਂ ਕੀ ਹੋ ਗਿਆ? ਉਹ ਮੈਂ ਇੱਧਰ ਕਿਸੇ ਮੁੰਡੇ ਨਾਲ ਗਿਆ ਹੋਇਆ ਸੀ ਕੰਮ ਮਾੜਾ ਜਿਹਾ ਉਹਦੇ ਖੇਤ, ਬਸ ਆਉਣਾ ਮੈਂ ਘੰਟੇ ਕੁ ਤੱਕ ਆ ਜਾਊਂਗਾ। ਨਾ ਨਾ ਉਰੀ ਆ, ਪਿੰਡ 'ਚ ਹੀ ਆ, ਕੋਈ ਨਹੀਂ, ਖੇਤ ਗਿਆ ਹੋਇਆ ਮਾੜਾ ਜਿਹਾ, ਆਉਣਾ।
ਵੀਰੇ ਕਿਹਦਾ ਫੋਨ ਸੀ?
ਇਹ ਤਾਂ ਤੇਰੀ ਭਾਬੀ ਦਾ ਸੀ ਬਈ ਫੋਨ।
ਤੁਸੀਂ ਝੂਠ ਕਿਉਂ ਬੋਲਿਆ ਭਾਬੀ ਨੂੰ?
ਤੈਨੂੰ ਪਤਾ ਤਾਂ ਹੈਗਾ ਉਹਦਾ, ਕਲੇਸ਼ ਕਰਦੀ ਰਹਿੰਦੀ ਹੈ ਚੌਵੀ ਘੰਟੇ, ਉਹਦਾ ਤਾਂ ਮੂੰਹ ਬਣਿਆ ਰਹਿੰਦਾ। ਇਹਦੇ ਨਾਲੋਂ ਕਲੇਸ਼ ਨਾਲੋਂ ਚੰਗਾ ਮਾਂ ਚਲ ਆਈਂ ਦੇ ਆਉਣੇ ਆ। ਉਹ ਮੈਂ ਬਾਪੂ ਨੂੰ ਦੱਸਿਆ ਸੀ, ਬਾਪੂ ਨੂੰ ਪਤਾ, ਤੇ ਉਹਨੂੰ ਤਾਂ ਅਸੀਂ ਕੁਝ ਦੱਸਦੇ ਨਹੀਂ ਹੈਗੇ, ਤੈਨੂੰ ਪਤਾ ਹੀ ਆ ਉਹਦੇ ਸੁਭਾਅ ਦਾ।
ਪਰ ਵੀਰੇ ਤੁਸੀਂ ਰਹਿਣ ਹੀ ਦਿਆ ਕਰੋ, ਆ ਸੰਧਾਰੇ ਦੀ ਕਿੱਡੀ ਕੁ ਲੋੜ ਹੈ।
ਨਾ ਭੈਣੇ, ਤਾਂ ਹੱਕ ਹੀ ਹੁੰਦਾ ਭੈਣਾਂ ਦਾ, ਆਸ ਹੁੰਦੀ ਹੈ ਭੈਣਾਂ ਨੂੰ ਪੇਕਿਆਂ ਤੋਂ।
ਆਸ ਤਾਂ ਹੁੰਦੀ ਹੈ ਵੀਰੇ, ਪਰ ਤੁਸੀਂ ਉੱਧਰ ਵੀ ਤਾਂ ਦੇਖੋ ਨਾ, ਜੇ ਭਾਬੀ ਨੂੰ ਪਤਾ ਲੱਗ ਗਿਆ ਫੇਰ ਉਹਨਾਂ ਨੇ ਕਲੇਸ਼ ਕਰਨਾ ਆ। ਇਹ ਤੋਂ ਚੰਗਾ ਤੁਸੀਂ ਰਹਿਣ ਹੀ ਦਿਆ ਕਰੋ ਉਰੇ ਆਉਣ ਤੋਂ।
ਉਹਨੂੰ ਤਾਂ ਬਹਾਨਾ ਚਾਹੀਦਾ ਬਈ ਕਲੇਸ਼ ਕਰਨ ਵਾਸਤੇ, ਉਹਦਾ ਕਲੇਸ਼ ਕਰਦੀ ਹੋ ਰਹਿੰਦੀ ਆ।
ਪਤਾ ਨਹੀਂ ਮੇਰੀ ਕੀ ਗਲਤੀ ਹੈ ਜਿਹੜਾ ਭਾਬੀ ਮੈਨੂੰ ਇੰਨਾ ਕੁਝ ਸੁਣਾਉਂਦੀ ਰਹਿੰਦੀ ਆ।
ਚੱਲ ਕੋਈ ਨਾ ਭੈਣੇ, ਤੂੰ ਨਾ ਐਵੇਂ ਰੋ, ਹੁਣ ਮੈਂ ਤੇਰੇ ਵਾਸਤੇ ਆ ਗਿਆ ਨਾ, ਐਵੇਂ ਦਿਲ ਨਾ ਹੌਲਾ ਕਰਿਆ ਕਰ। ਐਵੇਂ ਉਹਦਾ ਤਾਂ ਚੱਲਦਾ ਹੀ ਰਹਿੰਦਾ, ਨਾਲੇ ਫੇਰ ਉਹੇ ਜੀ ਹੋ ਜਾਂਦੀ ਹੈ ਲੜ ਬੋਲ ਕੇ।
ਤਾਂ ਹੀ ਤਾਂ ਮੈਂ ਘਰੇ ਆਉਣੋਂ ਹਟ ਗਈ ਵੀ ਤੁਹਾਡਾ ਹੋਰ ਕਲੇਸ਼ ਨਾ ਵਧੇ ਮੇਰੇ ਕਰਕੇ।
ਬਸ ਇਹ ਤਾਂ ਤੈਨੂੰ ਕੀ ਦੱਸਾਂ ਹੁਣ। ਚੱਲ ਕਦੋਂ ਕਹਣਗੇ ਬਾਈ ਹੋਰੀ ਫਿਰ? ਮੈਂ ਜਾਣਾ ਸੀ, ਬੱਸ ਨਾ ਲੰਘ ਜੇ।
ਉਹ ਤਾਂ ਸ਼ਾਮ ਤੱਕ ਆਉਣਗੇ ਵੀਰੇ।
ਚੱਲ ਮੈਂ ਫੇਰ ਕਦੇ ਲੰਘਦਾ ਟੱਪਦਾ ਮਿਲ ਜੂਗਾ, ਹੁਣ ਮੈਂ ਫਿਰ ਮੈਂ ਚੱਲਦਾ।
ਵੀਰੇ, ਚਾਹ ਤਾਂ ਪੀ ਕੇ ਚੱਲ ਜਾਂਦੇ, ਐਡੀ ਵੀ ਮਾੜੀ ਨਹੀਂ ਹੈਗੀ ਮੈਂ।
ਨਾ ਮਾੜੀ ਵਾਲੀ ਤਾਂ ਕੀ ਗੱਲ ਹੈ, ਇਹ ਭੈਣਾਂ ਕਦੇ ਵੀ ਮਾੜੀਆਂ ਹੋਈਆਂ ਨੇ ਭਾਈਆਂ ਵਾਸਤੇ। ਚੱਲ ਕੋਈ ਨਹੀਂ, ਬਣਾ ਲਿਆ ਫਿਰ ਤੂੰ ਚਾਹ।
ਰਾਣੋ।
ਹਾਂ ਦੀਦੀ।
ਮੰਮੀ ਬਿਨਾਂ ਨਾ ਜੀ ਨਹੀਂ ਲੱਗਦਾ ਘਰੇ, ਘਰ ਸੁੰਨਾ ਸੁੰਨਾ ਹੋਇਆ ਪਿਆ।
ਹਾਂ, ਸਹੀ ਗੱਲ ਹੈ, ਦੇਖ ਲੈ ਕਿੰਨਾ ਸੁੰਨਾ ਜਿਹਾ ਲੱਗਦਾ ਘਰ ਵੀ। ਤੁਹਾਡੀ ਹੋਈ ਸੀ ਗੱਲ ਮੰਮੀ ਨਾਲ?
ਨਾ, ਮੈਂ ਤਾਂ ਕੀਤਾ ਹੀ ਨਹੀਂ ਫੋਨ। ਮੈਂ ਕਿਹਾ ਕਹਿਣਗੇ ਵੀ ਮਗਰ ਹੀ ਫੋਨ ਕਰਨ ਲੱਗ ਗਿਆ।
ਅੱਛਾ।
ਚੱਲ ਆਇਆ ਹੁਣ ਦੇ ਦੋ ਚਾਰ ਦਿਨ।
ਹਾਂ ਹਾਂ।
ਆ ਗਏ ਮੰਮੀ ਤੁਸੀਂ?
ਹਾਂ, ਆ ਗਈ ਪੁੱਤ।
ਤੁਸੀਂ ਤਾਂ ਕਹਿੰਦੇ ਸੀ ਅਸੀਂ ਰਹਿ ਕੇ ਆਵਾਂਗੇ।
ਬਸ ਮੇਰਾ ਤਾਂ ਦਿਲ ਜਾਣੇ ਕਰਿਆ ਰਹਿਣ ਨੂੰ, ਤੇ ਮੈਨੂੰ ਐ ਹੋ ਗਿਆ ਤੁਸੀਂ ਔਖੀਆਂ ਹੋਈਆਂ ਕੰਮ ਕਰਦੀਆਂ।
ਮੰਮੀ, ਤੁਸੀਂ ਬੈਠੋ, ਮੈਂ ਪਾਣੀ ਲੈ ਕੇ ਆਨੀ ਹਾਂ।
ਤੁਹਾਡਾ ਵੀ ਨਹੀਂ ਸਾਡੇ ਬਿਨਾਂ ਜੀ ਲੱਗਿਆ।
ਹਾਂ, ਲਿਆ ਦੇ।
ਅਸੀਂ ਉਹਨੂੰ ਤੁਹਾਨੂੰ ਯਾਦ ਕਰੀ ਜਾਂਦੇ ਸੀ। ਮੈਂ ਕਹਿ ਰਹੀ ਸੀ, ਮੈਂ ਕਿਹਾ ਮੰਮੀ ਬਿਨਾਂ ਜੀ ਨਹੀਂ ਲੱਗਦਾ ਹੈਗਾ ਘਰੇ।
ਤੇ ਹੋਰ ਮੈਨੂੰ ਐ ਹੋ ਗਿਆ, ਮੈਂ ਕਿਹਾ ਇੱਕ ਤਾਂ ਮੱਝ ਸੂਈ ਵੀ ਹੈ, ਫਿਰ ਤੁਸੀਂ ਔਖੇ ਹੋਵੋਗੀਆਂ ਕੰਮ ਕਰਦੀਆਂ, ਧਾਰਾਂ ਧੂਰਾਂ ਕੱਢਣ ਲੱਗੀਆਂ।
ਲੈ ਦੇਖ ਲੈ।
ਆ ਲਓ ਮੰਮੀ ਪਾਣੀ।
ਹੋਰ ਮਾਮੇ ਹੋਰੀ ਠੀਕ ਸੀ ਮੰਮੀ?
ਹਾਂ, ਸਾਰੇ ਵਧੀਆ ਸੀ। ਤੇ ਆਹ ਤੇਰੇ ਮਾਮੇ ਹੋਏ ਨਾ, ਨਾਲ ਤਾਂ ਬਿਸਕੁਟ ਕਢਾਏ ਆ ਤੇ ਨਾਲੇ ਆਹ ਤੁਹਾਡੇ ਸੂਟ ਆ ਗਏ।
ਅੱਛਾ, ਠੀਕ ਹੈ ਜੀ।
ਠੀਕ ਹੈ, ਇਹ ਸਾਂਭ ਲਿਓ ਤੇ ਆਹ ਬਿਸਕੁਟ ਆਪਾਂ ਹੱਥ ਨੇ ਵੰਡ ਦਾਂਗੇ ਫਿਰ।
ਠੀਕ ਹੈ, ਠੀਕ ਹੈ ਮੰਮੀ। ਤੇ ਚਾਹ ਬਣਾ ਦਈਏ ਤੁਹਾਡੇ ਵਾਸਤੇ?
ਚਾਹ ਮੈਨੂੰ ਬਣਾ ਦਿਓ, ਮੈਂ ਅੰਦਰ ਪੈਣੀ ਆਰਾਮ ਕਰਦੀ ਆ, ਉੱਥੇ ਫੜਾ ਦਿਓ।
ਠੀਕ ਹੈ ਮੰਮੀ।
ਠੀਕ ਹੈ ਮੰਮੀ, ਤੁਸੀਂ ਆਰਾਮ ਕਰ ਲਓ, ਮੈਂ ਚਾਹ ਬਣਾ ਲੈਣੀ ਹਾਂ।
ਚੰਗਾ।
ਰਾਣੋ।
ਹਾਂ ਦੀਦੀ।
ਦੇਖ ਲੈ ਹਨਾ, ਚਾਚੀ ਕਹਿੰਦੀ ਸੀ ਵੀ ਆਪਣੀ ਮੰਮੀ ਦੇ ਪੇਕੇ ਬਾਹਲੇ ਅਮੀਰ ਨੇਗੇ। ਮੰਮੀ ਦੇਖ ਲੈ ਕਿੰਨਾ ਖੁਸ਼ ਹੋ ਗਈ ਹਨਾ ਉੱਥੇ ਜਾ ਕੇ।
ਹਾਂ। ਹਾਂ, ਸਹੀ ਗੱਲ ਹੈ।
ਤੇ ਸੰਧਾਰਾ ਵੀ ਦੇਖ ਲੈ ਨਾਲ ਹੀ ਦੇਤਾ ਮੰਮੀ ਦੇ ਹਨਾ।
ਹਾਂ ਦੀਦੀ, ਇਹ ਵੀ ਹੈ।
ਤੇ ਐਂ ਕਰ, ਜਾਂ ਤੂੰ ਆਹ ਰੱਖ ਦੇ ਅੰਦਰ ਤੇ ਮੰਮੀ ਨਾਲ ਚਾਹ ਬਣਾ ਦੇ, ਮੰਮੀ ਨੂੰ ਮੈਂ ਬਣਾਣੀ ਆ ਸਬਜ਼ੀ ਸੁਬਜ਼ੀ, ਠੀਕ ਹੈ?
ਹੂੰ। ਠੀਕ ਹੈ। ਠੀਕ ਹੈ ਦੀਦੀ, ਮੈਂ ਰੱਖ ਦਿੰਦੀ ਹਾਂ।